ਆਨੰਦ ਨਗਰੀ ਨਿਵਾਸੀ ਇੱਕ ਲੜਕੀ ਨੇ ਵਿਆਹ ਤੋਂ ਬਾਅਦ ਪ੍ਰੇਮ ਪ੍ਰਸੰਗ ਦੇ ਚਲਦੇ ਹੋਣ ਵਾਲੇ ਵਿਵਾਦ ਦੇ ਕਾਰਨ ਨਹਿਰ ਵਿੱਚ ਛਲਾਂਗ ਲਗਾ ਕੇ ਖੁਦਕੁਸ਼ੀ ਕਰ ਲਈ ਹੈ। ਲੜਕੀ ਦੇ ਪਰਿਵਾਰਕ ਮੈਂਬਰਾਂ ਨੇ ਲੜਕੀ ਦੇ ਪ੍ਰੇਮੀ ਅਤੇ ਉਸਦੇ ਪਤੀ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਉੱਥੇ ਹੀ ਦੱਸਣਯੋਗ ਹੈ ਕਿ ਇਸ ਲੜਕੀ ਦਾ ਚਾਰ ਸਾਲ ਦਾ ਬੇਟਾ ਵੀ ਹੈ, ਜੋ ਕਿ ਵਿਸ਼ਾਲ ਮੈਗਾ ਮਾਰਟ ਵਿੱਚ ਕੰਮ ਕਰਦੀ ਸੀ ਤੇ ਅੱਜ ਆਪਣੇ ਪਰਿਵਾਰ ਨੂੰ ਉੱਥੇ ਹੀ ਜਾਣ ਦੀ ਗੱਲ ਕਹਿ ਕੇ ਆਈ ਸੀ ਤੇ ਨਹਿਰ ਦੇ ਕਿਨਾਰੇ ਆਪਣੀ ਮੋਪੜ ਖੜੀ ਕਰਕੇ ਆਪਣਾ ਮੋਬਾਈਲ ਰੱਖ ਤੇ ਨਹਿਰ ਵਿੱਚ ਆ ਕੇ ਛਲਾਂਗ ਲਗਾ ਦਿੱਤੀ ਤੇ ਛਲਾਂਗ ਲਗਾਉਣ ਤੋਂ ਪਹਿਲਾਂ ਉਸਨੇ ਆਪਣੀ ਭਾਬੀ ਨੂੰ ਵੀ ਇਹ ਸਾਰੀ ਗੱਲ ਦੱਸੀ ਕਿ ਉਹ ਅੱਜ ਖੁਦਕੁਸ਼ੀ ਕਰਨ ਜਾ ਰਹੀ ਹੈ। ਉੱਥੇ ਹੀ ਗੋਤਾਖੋਰਾਂ ਨੇ ਲਾਸ਼ ਨੂੰ ਨਹਿਰ ਵਿੱਚੋਂ ਕੱਢ ਕੇ ਸਰਕਾਰੀ ਹਸਪਤਾਲ ਦੀ ਮੋਰਚਰੀ ਵਿੱਚ ਰਖਵਾ ਦਿੱਤਾ ਹੈ।
ਉਹਨਾਂ ਨੇ ਕਿਹਾ ਵੀ ਜੋ ਮੇਰੇ ਕੋਲ ਗਲਤੀ ਹੋਈ ਹੈ ਤੇ ਮੈਂ ਉਸ ਦੀ ਮਾਫੀ ਮੰਗਣੀ ਹੈ, ਮੈਨੂੰ ਦੁਬਾਰਾ ਵਸਣ ਦਾ ਮੌਕਾ ਦਿੱਤਾ ਜਾਏ।
ਇਹਨਾਂ ਦੀ ਕਿਸੇ ਫਰੈਂਡਸ਼ਿਪ ਸੀਗੀ ਜੀ, ਠੀਕ ਹੈ। ਉਹ ਪਤਾ ਲੱਗਿਆ ਘਰਦਿਆਂ ਨੇ ਮਾਫੀ ਮੰਗਣੀ ਚਾਹੀਏ। ਕਹਿੰਦੇ ਮੈਂ ਆਪਾਂ ਕੰਪਰੋਮਾਈਜ਼ ਕਰ ਲੈਂਦੇ, ਮਾਫੀ ਮੰਗ ਲੈਂਦੇ, ਨੱਕ ਗੋਡੇ ਰਗੜ ਲੈਂਦੇ ਹਾਂ।
ਇੱਕ ਬੜੀ ਦੁਖਦਾਈ ਘਟਨਾ ਅਬੋਹਰ ਵਾਸਤੇ, ਸਾਡੇ ਸਮਾਜ ਵਾਸਤੇ ਬਹੁਤ ਵੱਡੀ ਇਹ ਘਟਨਾ ਹੈ, ਜਿਹੜੀ ਕਿ ਸਾਨੂੰ ਇੱਕ ਸੂਚਨਾ ਮਿਲੀ ਸੀ ਕਿ ਲੜਕੀ ਨੇ ਫਾਜ਼ਿਲਕਾ ਰੋਡ ਤੇ ਨਹਿਰ 'ਚ ਛਲਾਂਗ ਲਗਾ ਦਿੱਤੀ ਗਈ ਹੈ।
ਜੀ। ਜੀ।
ਉਹ ਆਦੀ ਐਕਟਿਵਾ ਖੜੀ ਕਰਕੇ ਆਪਦਾ ਪਰਸ, ਆਪਦਾ ਮੋਬਾਈਲ ਵਗੈਰਾ ਰੱਖਤਾ ਸੀ ਤੇ ਇੱਕ ਸੌ ਬਾਰਾਂ ਤੇ ਡਾਇਲ ਉਹਨਾਂ ਨੇ ਕਿਹਾ ਸੀ ਵੀ ਇਹ ਤੇ ਐਕਟਿਵਾ ਖੜੀ ਹੈ ਤੇ ਉਹਦੇ ਫਾਦਰ, ਉਹਦੇ ਬ੍ਰਦਰ ਸਾਰੇ ਉੱਥੇ ਮੌਕੇ ਤੇ ਪਹੁੰਚੇ ਤੇ ਇੱਕ ਡੈੱਡ ਬੋਡੀ ਕਿਹੜੀ ਕੀ ਆ ਪਿੰਡ ਅਹ, ਤੇ ਮਿਲੀ ਹੈ, ਨਹਿਰ 'ਚ ਮਿਲੀ ਹੈ ਤੇ ਪੁਲਿਸ ਪ੍ਰਸ਼ਾਸਨ ਪਹੁੰਚ ਚੁੱਕਿਆ ਹੈ ਤੇ ਸੰਸਥਾ ਮੈਂਬਰਾਂ ਨੇ ਸੰਸਥਾ ਮੈਂਬਰ ਕੱਢ ਕੇ ਉਹਨੂੰ ਸਰਕਾਰੀ ਹਸਪਤਾਲ ਰਖਾ ਦਿੱਤਾ ਗਿਆ ਹੈ।
ਜੀ। ਜੀ, ਕੀ ਲੱਗਦਾ ਕੀ ਹੈ?
ਲੜਕੀ ਦੀ ਉਮਰ ਲਗਭਗ ਪੱਚੀ ਤੀਹ ਸਾਲ ਦੀ ਹੈ, ਤੀਹ ਸਾਲ ਦੀ ਹੈ, ਜਿਹਦੇ ਕਿ ਬੇਟਾ ਹੈਗਾ ਹੈ।
ਹੂੰ।
ਸ਼ਾਦੀ ਨੂੰ ਸੱਤ ਸਾਲ ਹੋ ਚੁੱਕੇ ਨੇ ਤੇ ਆਨੰਦ ਨਗਰੀ ਨਿਵਾਸੀ ਨੇ।
ਠੀਕ।
ਹਰਵਿੰਦਰਪਾਲ।
ਜੀ, ਇਹ ਗੁੜੀਆ, ਕੀ ਨਾਮ ਹੈ ਇਹਨਾਂ ਦਾ?
ਹਰਪ੍ਰੀਤ ਕੌਰ।
ਕੀ ਲੱਗਦੇ ਸੀ ਤੁਹਾਡੇ?
ਅ, ਮੇਰੀ ਭੂਆ ਜੀ ਦੀ ਬੇਟੀ ਹੈ।
ਕੀ ਗੱਲਬਾਤ ਕੀ ਹੋਈ ਹੈ ਜੀ?
ਇਹਨਾਂ ਦਾ ਕੋਈ ਪਰਿਵਾਰ ਦੇ ਵਿੱਚ ਝਗੜਾ ਸੀਗਾ ਤੇ ਪੰਜ ਛੇ ਦਿਨ ਪਹਿਲਾਂ ਇਹ ਆਪਦੇ ਪੇਕਿਆਂ ਤੇ ਆਈ ਹੋਈ ਸੀ ਤੇ ਉਸ ਤੋਂ ਬਾਅਦ ਇਹਨਾਂ ਨੇ ਆਪਸ ਵਿੱਚ ਬੈਠ ਕੇ ਗੱਲਬਾਤ ਕ- ਕਰਨੀ ਚਾਹੀ ਤੇ ਉਹ ਸਹੁਰੇ ਪਰਿਵਾਰ ਨੇ ਮੰਨਿਆ ਨਹੀਂਗਾ।
ਜੀ। ਹੂੰ।
ਉਹਨਾਂ ਨੇ ਕਿਹਾ ਵੀ ਜੋ ਮੇਰੇ ਕੋਲ ਗਲਤੀ ਹੋਈ ਹੈ ਤੇ ਮੈਂ ਉਸ ਦੀ ਮਾਫੀ ਮੰਗਣੀ ਹੈ, ਮੈਨੂੰ ਦੁਬਾਰਾ ਵਸਣ ਦਾ ਮੌਕਾ ਦਿੱਤਾ ਜਾਏ।
ਜੀ।
ਉਹ ਕਹਿੰਦੇ ਜੀ ਅਸੀਂ ਤਲਾਕ ਹੀ ਲੈਣਾ ਹੈ।
ਜੀ।
ਬੇਟਾ ਵੀ ਉਹਨਾਂ ਕੋਲ ਸੀ ਤੇ ਉਹ ਬੇਟੇ ਨੂੰ ਵੀ ਨਹੀਂ ਇਹਨਾਂ ਨੂੰ ਮਿਲਣ ਦੇ ਰਹੇ ਸੀ। ਉਹ ਇਸ ਗੱਲ ਤੋਂ ਪਰੇਸ਼ਾਨ ਆ- ਹੋ ਕੇ ਉਸਨੇ ਨਹਿਰ ਦੇ ਵਿੱਚ ਛਾਲ ਮਾਰ ਕੇ ਆਤਮ ਹੱਤਿਆ ਕਰ ਲਈ ਹੈ।
ਨਾਮ? ਬੱਚੇ ਕਿੰਨੇ ਸਾਲ ਦਾ ਇਹਨਾਂ ਦਾ?
ਬੱਚਾ ਇੱਕ ਹੈ, ਪੰਜ ਸਾਲ ਦਾ ਬੱਚਾ ਹੈ।
ਸ਼ਾਦੀ ਕਿੰਨੇ ਕੁ ਪਹਿਲਾਂ ਟਾਈਮ?
ਸੱਤ ਸਾਲ ਪਹਿਲਾਂ ਸ਼ਾਦੀ ਹੋਈ ਹੈ ਦੋ ਹਜ਼ਾਰ ਸਤਾਰਾਂ ਦੇ ਵਿੱਚ।
ਜੀ, ਹੁਣ ਮੰਗ ਕੀ ਕਰਦੇ ਹੋ?
ਅਸੀਂ ਸਰ ਇਨਸਾਫ ਦੀ ਮੰਗ ਕਰਨੇ ਆ ਜੀ ਵੀ ਜੋ ਬਣਦਾ ਇਨਸਾਫ ਸਾਨੂੰ ਦਿੱਤਾ ਜਾਏ।
ਠੀਕ।
ਮੇਰਾ ਨਾਮ ਸੂਰਜ ਸੋਨੀ ਹੈ ਜੀ।
ਕਿੱਥੋਂ ਦੇ ਵਾਸੀ ਹੋ?
ਅਬੋਹਰ ਦੇ ਜੀ।
ਕਿੰਨਾ ਨੰਬਰ ਗਲੀ, ਕਿੱਥੋਂ ਸਾਈਡ?
ਆਨੰਦ ਨਗਰੀ, ਤਿੰਨ ਚਾਰ ਨੰਬਰ ਗਲੀ, ਅਬੋਹਰ।
ਅੱਛਾ, ਕੀ ਗੱਲ ਹੋਈ ਹੈ ਤੁਹਾਡੀ ਸਿਸਟਰ ਨਾਲ ਜੀ?
ਸਿਸਟਰ ਜੀ, ਸੱਤ ਸਾਲ ਪਹਿਲਾਂ ਵਿਆਹ ਹੋਇਆ ਸੀ ਨਿਖਿਲ ਕੁਮਾਰ ਨਾਲ, ਸਨ of Pawan Kumar ਪੁੰਛੀ, ਠੀਕ ਹੈ ਜੀ।
ਹੂੰ।
ਉਸ ਤੋਂ ਬਾਅਦ ਛੇ ਮਹੀਨਿਆਂ ਬਾਅਦ ਇਹਨਾਂ ਦੇ ਝਗੜੇ ਸ਼ੁਰੂ ਹੋ ਗਏ ਆਪਸ ਵਿੱਚ, ਠੀਕ ਹੈ ਜੀ। ਝਗੜੇ ਅਸੀਂ ਜਾਂਦੇ ਸੀ, ਸਮਝਾ ਜਾਂਦੇ ਸੀ ਕੁੜੀਆਂ ਨੂੰ ਆਪਦੀ ਨੂੰ ਕਿ ਤੁਸੀਂ ਵੀ ਸਟਿਕ ਕਰਕੇ ਰਹੋ, ਲੜੋ ਨਾ। ਲੜਾਈ ਝਗੜੇ ਇਹਨਾਂ ਦੇ ਵੱਧ ਜਾਂਦੇ ਸੀਗੇ। ਫਿਰ ਪਿੱਛੇ ਜੇ ਬਾਈ ਤਰੀਕ ਨੂੰ, ਲਾਸਟ ਮੰਥ ਬਾਈ ਤਰੀਕ ਨੂੰ ਇਹਨਾਂ ਨੇ ਝਗੜਾ ਵੱਧ ਗਿਆ ਸੀਗਾ ਤੇ ਮੁੰਡੇ ਨੇ ਘਰੋਂ ਕੱਢਤਾ ਸੀਗਾ ਬਾਹਰ, ਠੀਕ ਹੈ।
ਹੂੰ
ਉਹਦੇ ਉਹਦੇ ਇਵਜ ਦੇ ਵਿੱਚ ਕੁੜੀ ਨੇ ਐਪਲੀਕੇਸ਼ਨ ਦਿੱਤੀ ਸੀਗੀ। ਐਪਲੀਕੇਸ਼ਨ 'ਤੇ ਕਾਰਵਾਈ ਕਰਦੇ ਆ ਫਿਰ ਪੰਚਾਇਤ ਪੰਚਾਇਤ ਮੈਂਬਰਾਂ ਨੇ ਮਿ- ਮਿਲ ਕੇ ਇਹਨਾਂ ਦਾ ਰਾਜ਼ੀਨਾਮਾ ਕਰਾਇਆ। ਫਿਰ ਆਪਸ 'ਚ ਇਹਨਾਂ ਦਾ ਡਿਸਟਰੀਬਿਊਟ ਹੋਇਆ। ਕੋਈ ਕੁੜੀ ਦੀ ਗਲਤੀ ਹੋਣੀ, ਕੁਝ ਮੁੰਡੇ ਦੀ ਗਲਤੀ, ਦੋਵਾਂ ਦੀ ਗਲਤੀ ਹੈ ਜੀ, ਠੀਕ ਹੈ। ਉਹਦੇ ਤੋਂ ਪਰੇਸ਼ਾਨ ਹੋ ਕੇ ਇਹਨਾਂ ਦੇ ਘਰਦਿਆਂ ਨੇ ਕਹਿਤਾ ਜੀ ਅਸੀਂ ਕੁੜੀ ਰੱਖਣੀ ਨਹੀਂ, ਤਲਾਕ ਲੈਣਾ, ਤੇ ਸਾਡੇ ਘਰੇ ਵੀਰਵਾਰ ਰੁੱਸ ਕੇ ਆਈ ਹੈ, ਠੀਕ ਹੈ। ਉਸ ਤੋਂ ਬਾਅਦ ਪਰੇਸ਼ਾਨੀ ਚ ਰਹੀ ਹੈ, ਆਦਿ ਬੱਚੇ ਕਰਕੇ ਪਰੇਸ਼ਾਨੀ ਚ ਰਹੀ ਹੈ, ਠੀਕ ਹੈ। ਮ- ਵਿਸ਼ਾਲ ਮੈਗਾ ਮਾਰਟ ਦੇ ਵਿੱਚ ਜੋਬ ਕਰਦੀ ਸੀਗੀ, ਠੀਕ ਹੈ। ਜੋਬ ਕਰਦੇ ਕਰਦੇ ਪਰੇਸ਼ਾਨੀ ਜ਼ਿਆਦਾ ਹੋ ਗਈ। ਅੱਜ ਇਹ ਸਾਨੂੰ ਕਿਹਾ ਕਿ ਦਸ ਵਜੇ ਆਈ ਹੈ ਕਿ ਮੈਂ ਵਿਸ਼ਾਲ ਮੈਗਾ ਮਾਰਟ ਚੱਲੀ ਹਾਂ। ਵਿਸ਼ਾਲ ਮੈਗਾ ਮਾਰਟ ਜਦੋਂ ਗਈ ਹੈ, ਉਸ ਤੋਂ ਬਾਅਦ ਆਪਣੀ ਭਾਬੀ ਨੂੰ ਫੋਨ ਕਰਤਾ ਕਿ ਮੈਂ ਮਰਨ ਲੱਗੀ ਹਾਂ, ਤੇ ਉਸ ਤੋਂ ਬਾਅਦ ਅਸੀਂ ਭੱਜੇ ਇਹਨਾਂ ਨੂੰ ਲੱਭਣ ਵਾਸਤੇ ਤੇ ਉਹਨਾਂ ਦੀ ਡੈੱਡ ਬੋਡੀ ਮਿਲ ਗਈ।
ਕਿੱਥੇ ਮਿਲੀ ਹੈ ਡੈਡ ਬੋਡੀ?
ਡੈੱਡ ਬੋਡੀ ਮਿਲੀ ਹੈ ਜੀ ਕ- ਕਬੂਲ ਸ਼ਾਹ ਹੈਡ ਤੋਂ ਅ, ਬਾਂਡੀ ਵਾਲਾ ਮਾਈਨਰ ਜਾਂਦੀ ਹੈ। ਉੱਥੋਂ ਸਾਨੂੰ ਅਸੀਂ ਪੁੱਛਦੇ ਪੁੱਛਦੇ ਤੇ ਸਾਨੂੰ ਐਸਐਸਐਫ ਟੀਮ ਦਾ ਫੋਨ ਗਿਆ ਸੀ ਸਾਢੇ ਗਿਆਰਾਂ ਵਜੇ ਕਿ ਇੱਕ ਸਕੂਟੀ ਤੇ ਮੋਬਾਈਲ ਬਰਾਮਦ ਹੋਇਆ ਤੁਹਾਡੀ ਗੁੜੀਆ ਦਾ। ਅਸੀਂ ਫੋਨ ਕੀਤਾ ਤਾਂ ਤੇ ਉਦੋਂ ਅਸੀਂ ਭੱਜੇ ਉੱਥੋਂ। ਅਸੀਂ ਪਹਿਲਾਂ ਸਾਰੇ ਪਾਸੇ ਛਾਣ ਚੁੱਕੇ ਸੀਗੇ ਕੋਈ ਕਿਹੜਾ ਕੋਈ ਖੜਾ ਨਹਿਰ ਦੀ ਤੇ ਹਨੂੰਮਾਨਗੜ੍ਹ ਰੋਡ ਦੀ ਨਹਿਰ ਜੇ ਉੱਥੇ ਖੰਗਾਲ ਕੇ ਆਏ ਸੀ, ਦੇਖ ਕੇ ਆਏ ਸੀਗੇ, ਸਾਨੂੰ ਨਹੀਂ ਮਿਲੀ। ਉਹਨਾਂ ਦਾ ਫੋਨ ਗਿਆ।
ਕੀ ਨਾਮ ਨੂਮ ਕੀ ਹੈ? ਨਾਮ ਨੂਮ ਕੀ ਹੈ?
ਕੁੜੀ ਦਾ ਨਾਮ ਹਰਪ੍ਰੀਤ ਹੈ ਜੀ, ਉਮਰ ਤੀਹ ਸਾਲ ਹੈ ਜੀ।
ਹੂੰ ਉਮਰ ਕਿੰਨੀ ਕੁ ਹੈ? ਹੂੰ ਬੱਚੇ ਬੱਚੇ ਕਿੰਨੇ ਹੈ?
ਬੱਚੇ ਪੰਜ ਸਾਲ ਦਾ ਬ- ਜਵਾਕ ਹੈ ਜੀ, ਸ਼ਿਵਾਂਸ਼ ਨਾਮ ਹੈ ਉਹਦਾ, ਰਮਨੀਸ਼ੀ ਮਿਸ਼ਨ ਸਕੂਲ 'ਚ ਪੜ੍ਹਦਾ ਜੀ।
ਜੀ, ਕੀ ਕਾਰਨ ਕੀ ਲੱਗਦਾ ਇਹਨਾਂ ਦਾ ਝਗੜਾ ਕਿਉਂ ਰਹਿੰਦਾ ਸੀਗਾ ਜੀ?
ਝਗੜਾ ਜੀ ਆਪਸ 'ਚ ਸ਼ੱਕ ਦਾ ਆਧਾਰ ਸੀਗਾ ਜੀ, ਮੀਆਂ ਬੀਬੀ ਦਾ ਆਪਸ 'ਚ ਸ਼ੱਕ ਦਾ ਆਧਾਰ ਸੀਗਾ।
ਹੂੰ
ਇਹਨਾਂ ਦੀ ਕਿਸੇ ਫਰੈਂਡਸ਼ਿਪ ਸੀਗੀ ਜੀ, ਠੀਕ ਹੈ। ਉਹ ਪਤਾ ਲੱਗਿਆ ਘਰਦਿਆਂ ਇਹਨਾਂ ਨੇ ਮਾਫੀ ਮੰਗਣੀ ਚਾਹੀਏ, ਕਹਿੰਦੇ ਮੈਂ ਆਪਾਂ ਕੰਪਰੋਮਾਈਜ਼ ਕਰ ਲੈਂਦੇ, ਮਾਫੀ ਮੰਗ ਲੈਂਦੇ ਹਾਂ, ਨੱਕ ਗੋਡੇ ਰਗੜ ਲੈਂਦੇ ਹਾਂ, ਠੀਕ ਹੈ। ਲੇਕਿਨ ਉਹ ਮੰਨੇ ਨਹੀਂ, ਉਹ ਕਹਿੰਦੇ ਨਹੀਂ ਅਸੀਂ ਤਾਂ ਤਲਾਕ ਹੀ ਲੈਣਾ। ਉਹ ਜਦੋਂ ਪਰੇਸ਼ਾਨੀ ਨਾਲ ਹੋ ਕੇ ਤੇ ਇਹਨਾਂ ਨੇ ਆਹ ਕਦਮ ਚੱਕ ਲਿਆ, ਸੁਸਾਈਡ ਕਰ।
ਹੁਣ ਮੰਗ ਕੀ ਕਰਦੇ ਹੋ?
ਮਗਰ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਹੂੰ
ਜਿਹੜਾ ਜਿਹਦੇ ਨਾਲ ਫਰੈਂਡਸ਼ਿਪ ਸੀ ਉਹਦੇ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਪਰਿਵਾਰਕ ਮੈਂਬਰ ਜਿਹੜੇ ਤੰਗ ਪਰੇਸ਼ਾਨ ਕਰਦੇ ਸੀ, ਜਿਹੜੇ ਜਿਨ੍ਹਾਂ ਨੇ ਕੰਪਰੋਮਾਈਜ਼ ਨਹੀਂ ਕੀਤਾ, ਇੱਕ ਮੌਕਾ ਸਭ ਨੂੰ ਦੇਣਾ ਚਾਹੀਦਾ ਕੰਪਰੋਮਾਈਜ਼ ਦਾ।
ਠੀਕ।
ਜਦੋਂ ਪੰਚਾਇਤੀ ਮੈਂਬਰਾਂ ਨੂੰ ਅਸੀਂ ਕਿਹਾ ਕਿ ਇਹਨਾਂ ਨੂੰ ਮੌਕਾ ਦਿੱਤਾ ਜਾਵੇ ਤੇ ਠੀਕ ਹੈ ਬਈ ਇਹਨਾਂ ਨੂੰ ਨੱਕ ਗੋਡੇ ਰਗੜ ਲੈਂਦੀ ਗੁੜੀਆ ਵਸ ਜਾਏਗੀ, ਉਹਨਾਂ ਨੇ ਨਹੀਂ ਮੌਕਾ ਦਿੱਤਾ ਤਾਂ ਤੰਗ ਪਰੇਸ਼ਾਨ ਹੋ ਗਈ, ਡੀਮੋਰਲਾਈਜ਼ ਹੋ ਗਈ, ਜਿਹਦੇ ਕਰਕੇ ਇਹਨੇ ਡੈਥ ਕਰ।
ਅੱਜ ਫਿਰ ਸੂਚਨਾ ਮਿਲੀ ਸੀ ਦੁਪਹਿਰ ਕੁ ਵੇਲੇ ਇੱਕ ਲੜਕੀ ਦੀ ਲਾਸ਼ ਮਿਲੀ ਹੈਗੀ ਇੱਥੋਂ ਜੀ।
ਜੀ।
ਸੰਬੰਧੀ ਮੌਕੇ ਤੇ ਆਏ ਆ ਜੀ। ਇਹ ਵਕੂਆ ਬਣਦਾ ਸਿਟੀ ਵਨ ਅਬੋਹਰ ਦਾ ਜੀ, ਨੋਟ ਕਰਾਤਾ ਜੀ, ਉਹ ਅੱਗੇ ਕਾਰਵਾਈ ਕਰ ਰਹੇ।
ਜੀ। ਜੀ। ਨਾਮ ਨੂਮ ਕੀ ਹੈ? ਲੜਕੀ ਕਿੱਥੋਂ ਦੀ ਹੈ ਸਰ?
ਇਹ ਲੜਕੀ ਅਬੋਹਰ ਹੈ ਆਨੰਦ ਨਗਰੀ ਦੀ ਜੀ।
ਜੀ।
ਇਹ ਕੁੜੀ ਹਰਪ੍ਰੀਤ ਕੌਰ ਹੈ ਜੀ, ਹਰਪ੍ਰੀਤ ਕੱਲਾ ਨਾਂ ਜਾਂਦਾ ਜੀ, ਹਰਪ੍ਰੀਤ ਕੱਲਾ ਜੀ।
ਜੀ।
ਇਹ ਨਿਖਲ ਲੜਕਾ ਹੈ, ਉਹਦੇ ਨਾਲ ਸ਼ਾਦੀशुਦਾ ਸੀਗੇ ਜੀ। ਉਹ ਘਰ 'ਚ ਗੱਲ ਹੋਈ ਹੈ, ਦੇਖ ਕਰਕੇ ਅੱਜ ਇਹ ਭਾਣਾ ਵਾਪਰਿਆ ਜੀ।
ਉਮਰ ਕਿੰਨੀ ਕੁ ਹੈ ਸਰ ਇਹਨਾਂ ਦੀ?
ਇਹਦੀ ਤੀਹ ਸਾਲ ਉਮਰ ਹੈ ਤਕਰੀਬਨ ਜੀ।
ਠੀਕ ਹੈ। ਕੋਈ ਬੱਚਾ ਬੱਚਾ ਵੀ ਹੈ ਸਰ ਇਹਨਾਂ ਦਾ?
ਹਾਂ, ਇੱਕ ਲੜਕਾ ਪੰਜ ਸਾਲ ਦਾ ਇਹਨਾਂ ਕੋਲ ਜੀ।
ਜੀ, ਹੁਣ ਕੀ ਕਾਰਵਾਈ ਹੋਏਗੀ ਸਰ?
ਇਹ ਹੁਣ ਸਿਟੀ ਵਨ ਨਾਲ ਕਾਰਵਾਈ ਕਰ ਰਹੇ ਜੀ, ਜੋ ਬਿਆਨ ਲਿਖਦੇ ਆ ਜੀ, ਜੋ ਪ੍ਰੋਪਰ ਚੈਨਲ ਹੋਏਗਾ ਜੋ ਸਾਥ ਅਸੀਂ ਕਰਾਂਗੇ।
ਡੈੱਡ ਬੋਡੀ ਕਿਹਦੀ ਮਦਦ ਨਾਲ ਬੋਰ ਪਹੁੰਚਾਈ ਜਾ ਰਹੀ ਹੈ ਸਰ?
ਆ ਆਏ ਆ ਜੀ ਸੰਸਥਾ ਵਾਲੇ ਜੀ।
ਜੀ।
ਠੇਕੇਦਾਰ।